ਇੱਕ ਦਵਾਈ ਵਗੈਰਾ ਦਿੱਤੀ ਗਈ ਹੈ ਜੀ?
ਨਹੀਂ ਨਹੀਂ, ਕੁਛ ਨਹੀਂ ਦਿੱਤਾ ਗਿਆ।
ਫਿਰ ਠੀਕ ਕਿੱਦਾਂ ਹੋਏ ਹੋ ਜੀ?
ਉਹ ਲਾਈਨ 'ਚ ਹੀ ਨਿਕਲ ਕੇ ਗੁਰੂ ਜੀ ਦੀ ਕਿਰਪਾ ਨਾਲ।
ਇਦਾਂ ਕਿਵੇਂ ਬੰਦਾ ਠੀਕ ਹੋ ਸਕਦਾ ਜੀ ਕਿ ਇੱਕ ਲਾਈਨ ਦੇ ਵਿੱਚ?
ਸਾਹਮਣੇ ਖੜੇ ਆ ਜੀ।
ਭਾਵੁਕ ਹੋ ਰਹੇ ਹੋ, ਅੱਖਾਂ 'ਚ ਹੰਝੂ ਵੀ ਆ ਰਿਹਾ, ਕੀ ਗੱਲ?
ਮਹਾਰਾਜ ਨੇ ਕਿਰਪਾ ਕੀਤੀ ਹੈ। ਹਾਂਜੀ, ਭਾਵੁਕ ਤਾਂ ਹੋਣਾ। ਪੈਟ ਸਕੈਨ ਕਰਕੇ ਉਸ ਟਾਈਮ ਉਹ ਹੈਰਾਨ ਸੀਗੇ, ਮੇਰੀ ਸ਼ਾਮ ਤੱਕ ਉਹਨਾਂ ਨੇ 3 ਵਾਰ ਪੈਟ ਸਕੈਨ ਕਰੀ ਹੈ ਵੀ ਕੈਂਸਰ ਇਹ ਕਿੱਥੇ ਗਿਆ ਹੈ ਨਹੀਂ।
ਵੀ ਕੈਂਸਰ ਹੈ ਨਹੀਂ ਹੈ, ਵੀ ਕੈਂਸਰ ਹੈ ਨਹੀਂ, ਕੈਂਸਰ ਖਤਮ ਹੋ ਗਿਆ।
ਕੋਈ ਦਵਾਈ ਹੋਏਗੀ, ਉੱਥੋਂ ਆਰਾਮ ਆਇਆ ਹੋਏਗਾ ਨਾ ਉਹ ਤਾਂ?
ਬਿਲਕੁਲ ਨਹੀਂ ਜੀ, ਕੋਈ ਬਿਲਕੁਲ ਦਵਾਈ ਨਹੀਂ ਹੈ ਜੀ। ਮੇਰੇ ਕੋਲ ਪੈਟ ਸਕੈਨ ਪਈ ਆ, ਡਾਕਟਰ ਦੇਖ ਕੇ ਵੀ ਹੈਰਾਨ ਨੇ ਵੀ ਕਿੱਥੇ ਇੱਕ ਕੈਂਸਰ ਚਲੇ ਗਿਆ। ਕੈਂਸਰ ਦਾ ਨਾਮੋ ਨਿਸ਼ਾਨ ਵੀ ਨਹੀਂ, ਇੰਨੀ ਗੁਰੂ ਮਹਾਰਾਜ ਦੀ ਕਿਰਪਾ ਜੀ। ਅਸੀਂ ਊਂ ਨਹੀਂ ਮੰਨਦੇ, ਅਸੀਂ ਪੜ੍ਹੇ ਲਿਖੇ ਹਾਂ, ਕਿਸੇ ਦੇ ਮਗਰ ਲੱਗ ਕੇ ਨਹੀਂ ਸੀ ਜਾਂਦੇ ਵੀ ਜਾ ਕੇ ਮੱਥਾ ਟੇਕ ਆਓ। ਕੋਈ ਧਾਗਾ ਨਹੀਂ ਦਿੰਦੇ, ਕੋਈ ਤਵੀਤ ਨਹੀਂ ਦਿੰਦੇ, ਸਿਰਫ ਗੁਰੂ ਜੀ ਦੇ ਜਾਣ ਨਾਲ ਸਾਡੇ ਸਾਰੇ ਦੁੱਖ ਟੁੱਟ ਗਏ। ਮੇਰੀ ਢੂਹੀ ਦੇ ਦੋ ਮਣਕੇ ਦਬੇ, ਡਾਕਟਰ ਆਪਰੇਸ਼ਨ ਨੂੰ ਕਹਿੰਦੀ, ਲੱਤ ਮੇਰੀ ਖੜ ਗਈ ਸੀਗੀ, ਉਹ ਵੀ ਬਿਲਕੁਲ ਠੀਕ ਹੈ।
ਅੱਛਾ ਜੀ।
ਪਹਿਲਾਂ ਮੈਂ ਠੀਕ ਹੋਇਆ, ਫਿਰ ਆਪਣੇ ਘਰਦਿਆਂ ਨੂੰ ਲੈ ਕੇ ਆਇਆ। 4 ਕਲੌਟ ਖਤਮ ਹੋ ਗਏ, ਮੇਰੇ ਕੋਲ ਪੈਟ ਸਕੈਨ ਪਈ ਹੈ।
ਡਾਕਟਰ ਕੀ ਕਹਿੰਦੇ ਸੀਗੇ?
ਡਾਕਟਰ ਕਹਿੰਦੀ ਆ 6 ਤੋਂ 9 ਮਹੀਨੇ ਜੀਊਗੀ ਇਹ।
ਹਾਂ,
ਅਸੀਂ ਆਏ ਆ, 4 ਹਫ਼ਤੇ ਬਾਅਦ ਸਾਡਾ ਕੈਂਸਰ ਖਤਮ ਹੋ ਗਿਆ।
4 ਹਫ਼ਤਿਆਂ ਦੇ ਵਿੱਚ।
ਕੈਂਸਰ।
ਤਾਂ ਲਗਾਤਾਰ ਯਾਤਰਾ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਤਾਂ ਰਸਤੇ ਦੇ ਵਿੱਚ ਕਈ ਭਰਾਵਾਂ ਦੇ ਵੱਲੋਂ ਲੰਗਰ ਵੀ ਲਗਾਇਆ ਹੋਇਆ ਤੇ ਇੱਕ ਵੱਖਰਾ ਜਿਹਾ ਲੰਗਰ ਵੀ ਦੇਖਣ ਨੂੰ ਮਿਲਿਆ। ਮੁਲਾਜ਼ਮ ਨੇ ਜਿਹੜੇ ਇੱਥੇ ਸੇਵਾ ਨਿਭਾ ਰਹੇ ਆ। ਬਾਈ ਜੀ, ਇਹ ਲੰਗਰ ਤੁਸੀਂ ਲਗਾਇਆ ਜਾਂ ਉੱਦਾਂ ਸੇਵਾ ਨਿਭਾ ਰਹੇ ਹੋ ਇੱਥੇ?
ਅਸੀਂ ਆਪਣਾ ਲੰਗਰ ਲਾਇਆ ਜੀ, ਗੁਰੂ ਜੀ ਦੀ ਯਾਤਰਾ ਆ ਰਹੀ ਆ।
ਜੀ।
ਸਾਡੀ ਮੇਰੀ ਘਰ ਵਾਲੀ ਕੈਂਸਰ ਦੀ ਮਰੀਜ਼ ਸੀਗੀ, ਉਹਦੇ 4 ਕਲੌਟ ਬ੍ਰੇਨ 'ਚ ਸੀ, ਉਹ ਬਿਲਕੁਲ ਨਹੀਂ ਹੈ।
ਅੱਛਾ ਜੀ।
ਗੁਰੂ ਜੀ ਮਹਾਰਾਜ ਨੇ ਕਿਰਪਾ ਕਰਤੀ, ਬਿਲਕੁਲ ਠੀਕ ਹੋ ਗਏ।
ਹਾਂ।
ਇਸ ਕਰਕੇ ਅਸੀਂ ਲੰਗਰ ਬਦਾਮਾਂ ਦੁੱਧ ਦਾ ਲਾਇਆ ਜੀ, ਸੇਵਾ ਕਰ ਰਹੇ ਹਾਂ ਸੰਗਤ ਦੀ।
ਅੱਛਾ ਜੀ।
ਅਸੀਂ ਬਿਲਕੁਲ ਫਿੱਟ ਆ ਜੀ, ਸਾਰਾ ਪਰਿਵਾਰ।
ਹਾਂ।
ਅਕਾਲ ਪੁਰਖ ਦੀ ਬਹੁਤ ਤਕੜੀ ਕਿਰਪਾ, ਡਾਕਟਰ ਗੋਪੀ ਚੰਦ ਲੋਟੇ ਰੇਕੀ ਸੈਂਟਰ ਦੀ ਜੈ ਜੈਕਾਰ ਆ।
ਬਾਈ ਜੀ, ਕੋਈ ਦਵਾਈ ਹੋਏਗੀ, ਉੱਥੋਂ ਆਰਾਮ ਆਇਆ ਹੋਏਗਾ ਨਾ ਉਹ ਤਾਂ?
ਬਿਲਕੁਲ ਨਹੀਂ ਜੀ, ਕੋਈ ਬਿਲਕੁਲ ਦਵਾਈ ਨਹੀਂ ਹੈ ਜੀ। ਮੇਰੇ ਕੋਲ ਪੈਟ ਸਕੈਨ ਪਈ ਆ, ਡਾਕਟਰ ਦੇਖ ਕੇ ਵੀ ਹੈਰਾਨ ਨੇ ਵੀ ਕਿੱਥੇ ਇੱਕ ਕੈਂਸਰ ਚਲੇ ਗਿਆ। ਕੈਂਸਰ ਦਾ ਨਾਮੋ ਨਿਸ਼ਾਨ ਵੀ ਨਹੀਂ, ਇੰਨੀ ਗੁਰੂ ਮਹਾਰਾਜ ਦੀ ਕਿਰਪਾ ਜੀ।
ਉਸ ਤੋਂ ਬਾਅਦ ਜਦੋਂ ਤੁਸੀਂ ਕਹਿ ਰਹੇ ਹੋ ਇੱਥੇ ਆਏ ਹੋ, ਤਾਂ ਫਿਰ ਇੱਥੇ ਕੀ ਦਵਾਈ ਦਿੱਤੀ ਗਈ ਆ ਕੋਈ ਜਾਂ ਕਿੱਦਾਂ ਇਲਾਜ ਕੀਤਾ ਗਿਆ?
ਕੋਈ ਦਵਾਈ ਨਹੀਂ ਜੀ, ਕੋਈ ਕੁਛ ਦਵਾਈ ਨਹੀਂ ਦਿੱਤੀ ਗਈ ਜੀ। ਅਸੀਂ ਆਏ ਆ, 4 ਹਫ਼ਤੇ ਬਾਅਦ ਸਾਡਾ ਕੈਂਸਰ ਖਤਮ ਹੋ ਗਿਆ।
4 ਹਫ਼ਤਿਆਂ ਦੇ ਵਿੱਚ।
ਕੈਂਸਰ, ਬ੍ਰੇਨ ਕੈਂਸਰ 4 ਕਲੌਟ ਖਤਮ ਹੋ ਗਏ। ਮੇਰੇ ਕੋਲ ਪੈਟ ਸਕੈਨ ਪਈ ਹੈ।
ਡਾਕਟਰ ਕੀ ਕਹਿੰਦੇ ਸੀਗੇ?
ਡਾਕਟਰ ਕਹਿੰਦੇ ਆ 6 ਤੋਂ 9 ਮਹੀਨੇ ਜੀਊਗੀ ਇਹ।
ਹਾਂ।
ਉਹਨਾਂ ਕਹਿਤਾ ਵੀ 6 ਤੋਂ 9 ਮਹੀਨੇ ਜੀ ਸਕਦੇ, ਅੱਧੋ ਤੇ ਜੀਊ ਨਹੀਂ। ਹੁਣ ਸਫਰ ਆ ਰਹੇ ਨੇ, ਰੇਕੀ ਵਿੱਚ ਸੰਗਤ ਵਿੱਚ ਆ ਰਹੇ ਨੇ, ਉਹ ਤੋਂ ਤੁਰੇ ਆ ਰਹੇ ਨੇ ਉਹ ਜੀ।
ਇੱਥੇ ਤੁਸੀਂ ਕਹਿ ਰਹੇ ਹੋ ਸਿਰਫ 4 ਹਫ਼ਤੇ, ਜਾਣੀ ਕਿ 1 ਮਹੀਨਾ ਤਕਰੀਬਨ।
ਇੱਕ ਮਹੀਨੇ ਡੇਢ ਮਹੀਨੇ ਬਿਲਕੁਲ ਖਤਮ ਹੋ ਗਿਆ ਜੀ ਕੈਂਸਰ।
ਉਸ ਤੋਂ ਬਾਅਦ ਕੋਈ ਦਿੱਕਤ ਆਈ ਹੋਵੇ ਜਾਂ ਸਹੀ ਨੇ ਹੁਣ?
ਕੋਈ ਦਿੱਕਤ ਨਹੀਂ ਅੱਜ, ਬਿਲਕੁਲ ਨਹੀਂ ਜੀ। ਅੱਜ ਵੀ ਤੁਰੇ ਆ ਰਹੇ ਨੇ, ਬੀਜੇ ਤੋਂ ਲੈ ਕੇ ਪੈਦਲ ਯਾਤਰਾ ਕਰ ਰਹੇ ਨੇ, ਬਿਲਕੁਲ ਓਕੇ ਨੇ ਜੀ। ਸਾਡੇ ਤੇ ਬਹੁਤ ਮਹਾਰਾਜ, ਗੁਰੂ ਮਹਾਰਾਜ ਸਾਡੇ ਤੇ ਕਿਰਪਾ ਕੀਤੀ ਆ, ਬਹੁਤ ਤਕੜੀ ਕਿਰਪਾ ਸਾਡੇ ਤੇ।
ਬਾਈ ਜੀ, ਤੁਸੀਂ ਮੁਲਾਜ਼ਮ ਹੋ, ਤੁਸੀਂ ਚਲੋ ਸੇਵਾ ਨਿਭਾਉਣਾ ਇੱਕ ਵੱਖਰੀ ਗੱਲ ਹੈ, ਪਰ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਕਿ 4 ਹਫ਼ਤਿਆਂ ਦੇ ਵਿੱਚ ਕੈਂਸਰ ਠੀਕ ਹੋਇਆ ਬਿਨਾਂ ਦਵਾਈ ਤੋਂ।
ਵੀਰ ਜੀ, ਮੇਰੇ ਘਰ ਨੂੰ ਜਿੰਦਾ ਲੱਗ ਰਿਹਾ ਸੀਗਾ, ਗੁਰੂ ਮਹਾਰਾਜ ਨੇ ਏਡੀ ਕਿਰਪਾ ਸਾਡੇ ਤੇ ਕੀਤੀ ਆ। PET scan DMC cancer hospital ਦੀ ਮੇਰੇ ਕੋਲ ਪਈ ਆ, ਇੱਕ ਮਹੀਨਾ ਪਹਿਲਾਂ ਦੀ, ਉਦੋਂ ਇੱਕ ਮਹੀਨਾ ਬਾਅਦ ਦੀ।
ਤਰੀਕਾਂ ਸਾਡੇ ਕੋਲ ਪਈਆਂ ਨੇ, ਕੈਂਸਰ ਖਤਮ ਆ ਬਿਲਕੁਲ, ਉਹਨਾਂ ਨੂੰ ਤੁਰ ਨਹੀਂ ਸਕਦੇ ਸੀ, ਘਮੇਰਾ ਦੀ ਚੱਕਰ ਆਉਂਦੀ, ਡਿੱਗ ਜਾਂਦੇ ਸੀ। ਕੋਈ ਦਵਾਈ ਨਹੀਂ, ਕੋਈ ਬੂਟੀ ਨਹੀਂ, ਕੁਛ ਨਹੀਂ ਹੈ। ਗੁਰੂ ਮਹਾਰਾਜ ਜੀ ਦੇ ਆਉਣ ਨਾਲ ਖਤਮ ਹੋ ਗਈ।
ਇੱਥੇ ਕਿੰਨਾ ਕੁ ਚਿਰ ਹੋ ਗਿਆ ਫਿਰ ਤੁਹਾਨੂੰ ਜੁੜੇ ਹੋਏ ਨੂੰ ਹੁਣ?
ਮੈਨੂੰ 8 ਮਹੀਨੇ ਹੋ ਗਏ ਜੀ, 8 ਮਹੀਨੇ ਮੇਰੀ ਜ਼ਿੰਦਗੀ ਚੇਂਜ ਹੋ ਗਈ ਸਾਡੇ ਪਰਿਵਾਰ ਦੀ।
ਇਹ ਜਿਹੜੀ ਸੇਵਾ ਨਿਭਾ ਰਹੇ ਹੋ ਪਹਿਲੀ ਵਾਰੀ ਕਰ ਰਹੇ ਹੋ?
ਪਹਿਲੀ ਵਾਰ ਕਰ ਰਹੇ ਹਾਂ ਜੀ, ਪਹਿਲੀ ਵਾਰ ਗੁਰੂ ਮਹਾਰਾਜ ਨੇ ਸਾਨੂੰ ਸੇਵਾ ਦਿੱਤੀ ਆ। ਸਾਜ ਦਾ ਸਭ ਕੁਝ ਗੁਰੂ ਮਹਾਰਾਜ ਨੂੰ ਦੇ ਦਿੱਤਾ ਜੀ, ਅਸੀਂ ਗੁਰੂ ਮਹਾਰਾਜ ਦੇ ਹਾਂ।
ਇਹ ਸੇਵਾ ਕਿਹਾ ਗਿਆ ਕਿਸੇ ਵੱਲੋਂ ਜਾਂ ਆਪਣੇ ਮਨ 'ਚ ਆਇਆ?
ਮੈਨੂੰ ਕਿਸੇ ਨੇ ਕਿਹਾ ਜੀ ਤਾਂ ਮੰਗ ਕੇ ਮੰਗ ਕੇ ਸੇਵਾ ਲਿੱਤੀ ਆ ਜੀ, ਅਸੀਂ ਤਾਂ ਵੀ ਸਾਨੂੰ ਸੇਵਾ ਮਿਲ ਜਾਵੇ। ਕਿਸੇ ਕਦੇ ਕੋਈ ਜ਼ੋਰ ਨਹੀਂ, ਕਿਸੇ ਨੇ ਕੋਈ ਕਿਹਾ ਨਹੀਂ, ਨਾ ਕੋਈ ਕਹਿੰਦਾ ਜੀ।
ਬਹੁਤ ਸਾਰੇ
ਆਪਣੀ ਸਾਡੀ ਖੁਸ਼ੀ ਆ। ਅਸੀਂ ਹਸਪੀਟਲ ਧੱਕੇ ਖਾਂਦੇ ਫਿਰਦੇ ਸੀ, ਲਾਈਨਾਂ 'ਚ ਲੱਗਦੇ ਸੀ, ਕੈਂਸਰ ਹਸਪੀਟਲਾਂ 'ਚ ਜਾ ਕੇ ਧੱਕੇ ਖਾਂਦੇ ਫਿਰਦੇ ਸੀ, ਅੱਜ ਸਾਨੂੰ ਜਾਣਾ ਬੰਦ ਹੋ ਗਿਆ।
ਲੋਕਾਂ ਨੇ ਕਹਿਣਾ ਕਿ ਜਿਹੜੇ ਲੋਕ ਹਸਪਤਾਲਾਂ 'ਚ ਪਏ ਉਹਨਾਂ ਨੂੰ ਵੀ ਠੀਕ ਕਰ ਦਿਓ।
ਡਾਕਟਰ ਕਰਨਾਲ ਜਾਨਾ ਜੀ ਨੇ ਮੈਨੂੰ ਜਵਾਬ ਦਿੱਤਾ ਸੀਗਾ, ਮੇਰੇ ਕੋਲ ਪੈਟ ਸਕੈਨ ਪਈ ਆ, ਉਹ ਕਹਿੰਦਾ ਵੀ 8 ਤੋਂ 9 ਮਹੀਨੇ ਜੀ ਸਕਦੀ ਹੈ ਜੀ। ਅਸੀਂ ਸਵੇਰੇ ਉੱਠ ਕੇ ਸਾਰਾ ਪਰਿਵਾਰ ਮਰਦਾ ਸੀ ਵੀ ਦਿਨ ਗਿਣਦੇ ਵੀ ਅੱਜ ਤਰੀਕ ਤੋਂ ਬਾਅਦ ਇਹ ਖਤਮ ਹੋ ਜੂਗੀ, ਪਰ ਉਹ ਅੱਜ ਬਿਲਕੁਲ ਓਕੇ ਆ ਜੀ। ਅਸੀਂ ਮਹਾਰਾਜ ਗੁਰੂ ਮਹਾਰਾਜ ਦਾ ਬਹੁਤ ਧੰਨਵਾਦ ਕਰਦੇ ਹਾਂ, ਸ਼ੁਕਰਾਨਾ ਕਰਦੇ ਹਾਂ।
ਤਾਂ ਇਸ ਸਮੇਂ ਬਾਈ ਵਾਈਫ ਨੂੰ ਲੈ ਕੇ ਆਏ ਨੇ, ਗੱਲਬਾਤ ਕਰ ਲੈਂਦੇ ਆ। ਸਰ ਤੁਸੀਂ, ਮੈਂ ਪਹਿਲਾਂ ਜਦੋਂ ਪੁੱਛ ਰਿਹਾ ਸੀ ਤੁਸੀਂ ਤਾਂ ਸਾਰੀ ਜਾਣਕਾਰੀ ਦਿੱਤੀ ਸੀ, ਹੁਣ ਚਲੋ ਤੁਹਾਡੇ ਪਤਨੀ ਆਏ ਨੇ, ਇਹਨਾਂ ਨਾਲ ਮੈਂ ਗੱਲਬਾਤ ਕਰ ਲੈਂਦਾ। ਮੈਮ, ਤੁਹਾਨੂੰ ਕੀ ਦਿੱਕਤ ਸੀ, ਕੀ ਪ੍ਰੋਬਲਮ ਸੀ ਜੀ?
ਮੇਰੇ ਸਿਰ 'ਚ ਕਲੌਟ ਬਣੇ ਹੋਏ ਸੀਗੇ ਕੈਂਸਰ ਦੇ।
ਅੱਛਾ ਜੀ,
ਹਾਂਜੀ, ਅਪ੍ਰੈਲ ਤੋਂ ਅਸੀਂ ਜੁੜੇ ਹਾਂ ਗੁਰੂ ਜੀ ਨਾਲ, ਹੁਣ ਬਿਲਕੁਲ ਠੀਕ ਆ।
ਕੋਈ ਦਵਾਈ ਵਗੈਰਾ ਦਿੱਤੀ ਜੀ?
ਨਹੀਂ, ਕੁਛ ਨਹੀਂ ਦਿੱਤਾ।
ਕਿੰਨੇ ਟਾਈਮ 'ਚ ਠੀਕ ਹੋਏ ਜੀ ਤੁਸੀਂ?
ਅਸੀਂ ਅਪ੍ਰੈਲ ਤੋਂ ਜੁੜੇ ਹਾਂ, ਲਗਾਤਾਰ ਆਉਂਦੇ ਹਾਂ ਜੱਦੇ।
ਅੱਛਾ ਜੀ।
ਹਾਂਜੀ, ਹੁਣ ਮੇਰੇ ਸਾਰੇ ਟੈਸਟ ਹੋਏ ਨੇ, ਬਿਲਕੁਲ ਨਾਰਮਲ ਨੇ।
ਡਾਕਟਰ ਕੀ ਕਹਿੰਦੇ ਆ ਜੀ ਹੁਣ?
ਡਾਕਟਰ ਕਹਿੰਦੇ ਕੁਝ ਵੀ ਨਹੀਂ ਹੈਗਾ ਸਿਰ 'ਚ, ਬਿਲਕੁਲ ਖਤਮ ਆ, ਜਿਹੜੇ ਕਲੌਟ ਬਣੇ ਸੀ ਖਤਮ ਨੇ।
ਤੋਰੇ ਫੇਰੇ ਦੇ ਵਿੱਚ ਕੋਈ ਦਿੱਕਤ ਹੋਵੇ ਜਾਂ ਉੱਦਾਂ ਕੋਈ ਪਰੇਸ਼ਾਨੀ ਆਉਂਦੀ ਹੋਵੇ?
ਬਿਲਕੁਲ ਨਹੀਂ, ਕੋਈ ਦਿੱਕਤ ਨਹੀਂ। ਹਾਂਜੀ।
ਇੱਥੇ ਕੋਈ ਦਵਾਈ ਵਗੈਰਾ ਦਿੱਤੀ ਗਈ ਹੈ ਜੀ?
ਨਹੀਂ ਨਹੀਂ, ਕੁਛ ਨਹੀਂ ਦਿੱਤਾ ਗਿਆ।
ਫਿਰ ਠੀਕ ਕਿੱਦਾਂ ਹੋਏ ਹੋ ਜੀ?
ਉਹ ਲਾਈਨ 'ਚ ਹੀ ਨਿਕਲ ਕੇ ਗੁਰੂ ਜੀ ਦੀ ਕਿਰਪਾ ਨਾਲ।
ਇੱਦਾਂ ਕਿਵੇਂ ਬੰਦਾ ਠੀਕ ਹੋ ਸਕਦਾ ਜੀ ਕਿ ਇੱਕ ਲਾਈਨ ਦੇ ਵਿੱਚੋਂ ਨਿਕਲ?
ਸਾਹਮਣੇ ਖੜੇ ਆ ਜੀ, ਮਹਾਰਾਜ ਦੀ ਕਿਰਪਾ ਹੀ ਇੰਨੀ ਹੈ ਗੁਰੂ ਜੀ ਦੀ।
ਹੂੰ
ਹਾਂ, ਕੋਈ ਫੀਸ ਨਹੀਂ, ਫ੍ਰੀ ਇਲਾਜ ਆ।
ਹੂੰ ਭਾਵੁਕ ਹੋ ਰਹੇ ਹੋ, ਅੱਖਾਂ 'ਚ ਹੰਝੂ ਵੀ ਆ ਰਿਹਾ, ਕੀ ਗੱਲ?
ਮਹਾਰਾਜ ਨੇ ਕਿਰਪਾ ਕੀਤੀ ਹੈ।
ਹੂੰ
ਹਾਂਜੀ, ਭਾਵੁਕ ਤਾਂ ਹੋਣਾ ਅੰਦਰੋਂ।
ਜਦ
ਹਾਂ ਹਾਂ।
ਜੀ ਜਦੋਂ ਡਾਕਟਰਾਂ ਕੋਲ ਜਾਂਦੇ ਸੀ, ਡਾਕਟਰ ਕੀ ਕਹਿੰਦੇ ਸੀ ਫਿਰ ਉਦੋਂ?
ਡਾਕਟਰਾਂ ਨੇ ਕੀਮੋ ਦੀ ਦਵਾਈ ਵੀ ਲਾਈ ਹੋਈ ਸੀਗੀ, ਰੇਡੀਏਸ਼ਨ ਵੀ ਉਹ ਪਹਿਲਾਂ ਕੀਤੀ ਆ ਉਹਨਾਂ ਨੇ।
ਅੱਛਾ ਜੀ। ਹਾਂ
ਹਾਂ, ਉਹ ਪੈਟ ਸਕੈਨ ਕਰਕੇ ਉਸ ਟਾਈਮ ਉਹ ਹੈਰਾਨ ਸੀਗੇ, ਮੇਰੀ ਸ਼ਾਮ ਤੱਕ ਉਹਨਾਂ ਨੇ 3 ਵਾਰ ਪੈਟ ਸਕੈਨ ਕਰੀ ਹੈ
ਹਾਂ।
ਵੀ ਕੈਂਸਰ ਹੈ ਨਹੀਂ ਹੈ, ਵੀ ਕੈਂਸਰ ਹੈ ਨਹੀਂ,
ਵੀ ਕੈਂਸਰ ਇਹ ਕਿੱਥੇ ਗਿਆ
ਅੱਛਾ ਜੀ।
ਕੈਂਸਰ ਖਤਮ ਹੋ ਗਿਆ।
ਹਾਂ
ਹੈ, ਨਹੀਂ, ਖਤਮ ਹੋ ਗਿਆ।
ਡਾਕਟਰ ਦੀ ਟੀਮ ਬੈਠੀ ਆ, ਪੂਰੀ ਟੀਮ ਬੈਠ ਕੇ ਉਹਨੇ ਚੈੱਕ ਕੀਤਾ।
ਟੀਮ ਬੈਠ ਕੇ ਫਿਰ ਉਹਨਾਂ ਨੇ ਡਿਸਕਸ ਕੀਤਾ ਵੀ ਇਹ ਕਿਵੇਂ ਹੋ ਸਕਦਾ।
ਹਾਂ।
ਅਸੀਂ ਪੜ੍ਹੇ ਲਿਖੇ ਹਾਂ, ਬਿਲਕੁਲ ਪੜ੍ਹੀ ਲਿਖੇ ਸੀ, ਪੈਟ ਸਕੈਨ ਨੂੰ ਮੰਨਦਾ ਸੀ, ਹੋਰ ਚੀਜ਼ ਨੂੰ ਨਹੀਂ ਮੰਨਦੇ।
ਪੁੱਛਿਆ ਉਹਨਾਂ ਨੇ, ਕਹਿੰਦੇ ਕਿਵੇਂ ਹੋ ਸਕਦਾ? ਮੈਂ ਸਾਡੇ ਗੁਰੂ ਜੀ ਦੀ ਕਿਰਪਾ ਇਹ।
ਹੂੰ ਤਾਂ ਹੁਣ ਜਦੋਂ ਜਾਂਦੇ ਹੋ ਜੀ, ਹੁਣ ਜਿੱਦਾਂ ਤੁਸੀਂ ਅੱਜ ਚੱਲ ਕੇ ਵੀ ਆ ਰਹੇ ਹੋ, ਮੈਂ ਲਗਾਤਾਰ ਅਸੀਂ ਵੀ ਦੇਖ ਰਹੇ ਹਾਂ ਤੁਹਾਨੂੰ, ਕਈ ਕਿਲੋਮੀਟਰ ਦਾ ਚਲੋ ਇਹ ਸਫ਼ਰ ਬਣ ਗਿਆ ਵਾ ਹੁਣ ਤੱਕ ਨਾ, 26 ਤੋਂ 27 ਕਿਲੋਮੀਟਰ ਟੋਟਲ ਆ।
ਹਾਂ। ਹਾਂਜੀ ਹਾਂਜੀ ਹਾਂ, ਹਾਂਜੀ ਹਾਂਜੀ ਹਾਂਜੀ।
ਤਾਂ ਹੁਣ ਇੰਨਾ ਪੈਦਲ ਚੱਲਣਾ ਤੁਹਾਡੀ ਉਮਰ ਦੇ ਹਿਸਾਬ ਨਾਲ ਜੇ ਦੇਖਿਆ ਜਾਵੇ ਤਾਂ ਬੜਾ ਮੁਸ਼ਕਿਲ ਹੁੰਦਾ ਵਾ। ਡੇਲੀ ਡੇਲੀ ਚੱਲਦੇ ਹੋ ਜਾਂ ਅੱਜ ਹੀ ਚੱਲੇ ਹੋ ਇੰਨਾ?
ਨਹੀਂ ਨਹੀਂ, ਗੁਰੂ ਨਹੀਂ, ਪਹਿਲਾਂ ਆ ਮੇਰੀ ਦੂਜੀ ਯਾਤਰਾ ਇਹ।
ਅੱਛਾ ਜੀ।
ਹਾਂ, ਜਿਹੜੀ ਪਹਿਲਾਂ ਯਾਤਰਾ ਹੋਈ ਹੈ, ਪਹਿਲੀ ਯਾਤਰਾ ਉਹ ਸੀ, ਆ ਦੂਜੀ ਯਾਤਰਾ।
ਹਾਂ।
ਮਹਾਰਾਜ ਦੀ ਕਿਰਪਾ ਹੀ ਇੰਨੀ ਹੈ। ਹਾਂਜੀ।
ਥਕਾਵਟ ਨਹੀਂ ਹੁੰਦੀ ਜਿਵੇਂ ਇਦਾਂ ਤੁਰ ਕੇ ਆਉਂਦੇ ਹੋ ਜੀ?
ਨਹੀਂ ਨਹੀਂ, ਕੁਛ ਨਹੀਂ ਹੁੰਦਾ, ਬਿਲਕੁਲ ਨਹੀਂ ਗਾ। ਹਾਂ, ਬਿਲਕੁਲ ਠੀਕ।
ਤਾਂ ਹੁਣ ਬਿਲਕੁਲ ਠੀਕ ਹੋ ਫਿਰ, ਦਵਾਈਆਂ ਕਿਸੇ ਦੀ ਚੀਜ਼ ਦੀ ਜ਼ਰੂਰਤ ਤਾਂ ਨਹੀਂ ਪੈਂਦੀ ਨਾ ਹੁਣ?
ਨਹੀਂ ਨਹੀਂ ਨਹੀਂ, ਬਿਲਕੁਲ ਹੀ ਨਹੀਂ ਗੀ।
ਹੂੰ ਬਿਲਕੁਲ।
ਹਾਂਜੀ, ਗੁਰੂ ਜੀ ਦੀ
ਗੁਰੂ ਜੀ ਦੀ ਪੂਰੀ ਕਿਰਪਾ ਸੀ, ਗੁਰੂ ਜੀ ਦੇ ਹੁਕਮ ਨਾਲ ਬਹੁਤ ਅਸੀਂ ਠੀਕ ਹਾਂ।
ਹੂੰ
ਸਾਨੂੰ ਬਗੈਰ ਦਵਾਈ ਤੋਂ ਅਸੀਂ ਬਿਲਕੁਲ ਠੀਕ ਹਾਂ। ਗੁਰੂ ਜੀ ਸਾਡੇ ਤੇ ਇੰਨੀ ਕਿਰਪਾ ਮਹਾਰਾਜ ਹਰੇਕ ਦੀ ਬਣਾ ਕੇ ਰੱਖੇ, ਬਗੈਰ ਦਵਾਈ ਉਹ ਠੀਕ ਆ। ਅਸੀਂ ਊਂ ਨਹੀਂ ਮੰਨਦੇ, ਅਸੀਂ ਪੜ੍ਹੇ ਲਿਖੇ ਆ, ਕਿਸੇ ਦੇ ਮਗਰ ਲੱਗ ਕੇ ਨਹੀਂ ਸੀ ਜਾਂਦੇ ਵੀ ਜਾ ਕੇ ਮੱਥਾ ਟੇਕ ਆਓ। ਕੋਈ ਧਾਗਾ ਨਹੀਂ ਦਿੰਦੇ, ਕੋਈ ਤਵੀਤ ਨਹੀਂ ਦਿੰਦੇ, ਸਿਰਫ ਗੁਰੂ ਜੀ ਦੇ ਜਾਣ ਨਾਲ ਸਾਡੇ ਸਾਰੇ ਦੁੱਖ ਟੁੱਟ ਗਏ। ਮੇਰੀ ਢੂਹੀ ਦੇ ਦੋ ਮਣਕੇ ਦਬੇ, ਡਾਕਟਰ ਆਪਰੇਸ਼ਨ ਨੂੰ ਕਹਿੰਦੀ, ਲੱਤ ਮੇਰੀ ਖੜ ਗਈ ਸੀਗੀ, ਉਹ ਵੀ ਬਿਲਕੁਲ ਠੀਕ ਹੈ।
ਅੱਛਾ ਜੀ।
ਪਹਿਲਾਂ ਮੈਂ ਠੀਕ ਹੋਇਆ, ਫਿਰ ਆਪਣੇ ਘਰਦਿਆਂ ਨੂੰ ਲੈ ਕੇ ਆਇਆ।
ਹੂੰ।
ਹੁਣ ਮੈਂ ਵੀ ਬਿਲਕੁਲ ਠੀਕ ਹਾਂ, ਘਰ ਦੇ ਵੀ ਬਿਲਕੁਲ ਠੀਕ ਨੇ।